ਆਮ ਆਦਮੀ ਪਾਰਟੀ ਦੇ ਪਟਿਆਲਾ ਤੋਂ ਲੋਕ ਸਭਾ ਮੈਂਬਰ ਡਾਕਟਰ ਧਰਮਵੀਰ ਗਾਂਧੀ ਪੰਜਾਬ ਫਰੰਟ ਬਣਾ ਕੇ ਪੰਜਾਬ 'ਚ ਚੋਣ ਲੜਨ ਜਾ ਰਹੇ ਨੇ, ਯਾਨੀ ਚੋਣ ਲੜਵਾਉਣਗੇ ਬਹੁਤ ਸਾਰੇ ਉਮੀਦਵਾਰਾਂ ਨੂੰ। ਤਾਂ ਪੰਜਾਬ ਦੀ ਸਿਆਸਤ ਇਸ ਨਾਲ ਕਿਸ ਤਰ੍ਹਾਂ ਬਦਲੇਗੀ? ਨੁਕਸਾਨ ਆਮ ਆਦਮੀ ਪਾਰਟੀ ਦਾ ਹੋਏਗਾ, ਕਾਂਗਰਸ ਦਾ ਹੋਏਗਾ, ਅਕਾਲੀ ਦਲ ਦਾ ਹੋਏਗਾ? ਸਾਡੇ ਨਾਲ ਡਾਕਟਰ ਧਰਮਵੀਰ ਗਾਂਧੀ ਨੂੰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ, ਕਿੰਨੇ ਕੈਂਡੀਡੇਟ ਤੁਸੀਂ ਲੜਾਉਣ ਜਾ ਰਹੇ ਹੋ?
ਦੇਖੋ ਜੀ, ਅ, ਇਹ, ਅ, ਅਜੇ ਤਾਂ ਸਾਡੀ ਅਸੀਂ ਦਸ ਕੈਂਡੀਡੇਟਾਂ ਦੀ ਸਿਲੈਕਸ਼ਨ ਕੀਤੀ ਹੈਗੀ। ਸਾਡੀ ਸਕਰੀਨਿੰਗ ਕਮੇਟੀ ਹੈ ਦੇ ਉਹ ਇੰਟਰਵਿਊ ਚ ਆਏ ਨੇ, ਉਹਨਾਂ ਨੇ ਇੰਟਰਵਿਊ ਕੀਤੀ ਹੈ, ਉਹਨਾਂ ਦੇ ਅਸੀਂ ਕੁਆਲੀਫਿਕੇਸ਼ਨ ਦੇਖੀ ਹੈ, ਉਹਨਾਂ ਦੇ ਕ੍ਰੈਡੈਂਸ਼ੀਅਲਸ ਦੇਖੇ ਹੈ। ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਵੇਂ ਇਲੈਕਸ਼ਨ ਲੜੋਗੇ, ਸਾ- ਅਸੀਂ ਤੁਹਾਡੀ ਕੀ ਮਦਦ ਕਰ ਸਕਦੇ ਹਾਂ ਲੌਜਿਸਟਿਕਲੀ। ਤੇ ਉਹ ਅਸੀਂ ਇੰਟਰਵਿਊ ਇੱਕ ਇੱਕ ਪਹਿਲਾ ਬੈਚ ਇੰਟਰਵਿਊ ਦਾ ਅਸੀਂ ਕਰਕੇ ਅਸੀਂ ਕੈਂਡੀਡੇਟ ਸਿਲੈਕਸ਼ਨ ਕਰ ਲਿਆ। ਅਸੀਂ ਅਜੇ ਅਸੀਂ ਵਿਦਇਨ ਬਾਈ ਪੰਦਰਾਂ ਤੱਕ ਕਰ ਦੇਵਾਂਗੇ ਜੀ, ਫਿਫਟੀਨਥ ਆਫ this month, ਇਸ ਮਹੀਨੇ ਦੇ ਪੰਦਰਾਂ ਤੱਕ ਜੀ।
ਕਿਦਨ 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 ਐਲਾਨਣ ਜਾ ਰਹੇ ਹੋ ਲਿਸਟ?
ਤੇ ਦੂਜਾ ਹੈ ਕਿ ਬਹੁਤ ਸਾਰੇ ਕਰ ਰਹੇ ਜਾਂ ਥੋੜੇ ਕਰ ਰਹੇ ਆ, ਡਿਪੈਂਡ ਕਰਦਾ ਕਿ ਸਾਡੇ ਕੋਲ ਬਹੁਤ ਸਾਰੇ ਅਜਿਹੇ ਐਲੀਮੈਂਟ, ਇਹੋ ਜਿਹੇ ਬਹੁਤ ਸਾਰੇ ਅਜਿਹੇ ਦੋਸਤ ਆ ਰਹੇ ਨੇ ਜਿਹੜੇ ਆਮ ਆਦਮੀ ਪਾਰਟੀ ਤੋਂ ਨਿਰਾਸ਼ ਨੇ, ਇਹਦੀ ਨੀਤੀ ਤੋਂ ਨਿਰਾਸ਼ ਨੇ। ਔਰ ਜੋ ਆਮ ਹੀ ਚਰਚਾ ਹੈਗਾ, ਮੈਂ ਨਹੀਂ ਕਹਿੰਦਾ ਮੀਡੀਆ, ਹਰ ਪਾਸੇ ਚਰਚਾ ਹੈਗੀ ਹੈ, ਲੋਕਾਂ 'ਚ ਚਰਚਾ ਹੈਗੀ ਹੈ ਔਰ ਵਲੰਟੀਅਰ 'ਚ ਖਾਸ ਤੌਰ ਤੇ ਚਰਚਾ ਹੈਗੀ ਹੈ ਕਿ ਆਮ ਆਦਮੀ ਪਾਰਟੀ ਨੇ ਆਪਣੇ ਵਲੰਟੀਅਰਾਂ ਦਾ ਗਲਾ ਘੁੱਟ ਕੇ ਜਿਹੜੇ ਚਲਦੇ ਪੁਰਜੇ ਬੰਦੇ ਨੇ, ਦੂਜੀ ਪਾਰਟੀ 'ਚੋਂ ਆਏ, ਜੋ ਸਿਰਕੱਢ ਆਗੂ ਸੀਗੇ, ਜਿਨ੍ਹਾਂ ਨੇ ਤੀਹ ਤੀਹ ਪੈਂਤੀ ਪੈਂਤੀ ਸਾਲ ਸੱਤਾ ਸੁੱਖ ਮਾਣੇ ਆ, ਮਲਾਈਆਂ ਖਾਧੀਆਂ, ਲਾਲ ਬੱਤੀਆਂ ਝੂਟੇ ਲਏ ਆ, ਉਹਨਾਂ ਨੂੰ ਬ- ਜਿਵੇਂ ਮਿਸਾਲ ਦੇ ਤੌਰ ਤੇ ਪਟਿਆਲਾ ਹਲਕਾ ਵਿੱਚ ਹੀ ਹੈਗਾ ਤੇ ਹਾਂ, ਪਟਿਆਲੇ ਪਟਿਆਲੇ ਹਲਕੇ ਵਿੱਚ ਟੋੜਾ ਪਟਿਆਲੇ ਮੈਂ ਜਿਹਨਾਂ ਟਿਕਟਾਂ ਆਮ ਨੇ ਦਿੱਤੀ ਹੈਗੀ, ਆਪ ਨੇ ਦਿੱਤੀਆਂ, ਉਹ ਹੈਗੇ ਆ ਟੋੜਾ ਸਾਹਿਬ ਨੇ, ਟੋੜਾ ਸਾਹਿਬ ਦੀ ਵਾਈਫ ਨੇ, ਜਿਹੜੇ ਕਿ ਅਕਾਲੀ ਦਲ ਦੇ ਟਕਸਾਲੀ ਆਗੂ ਰਹੇ ਨੇ।
ਪਟਿਆਲੇ ਮੈਂ ਇਹੀ ਪੁੱਛਣ ਲੱਗਿਆ ਸੀ, ਪਟਿਆਲੇ ਹਲਕੇ 'ਚ ਤੁਸੀਂ ਕਿੰਨੇ ਕੈਂਡੀਡੇਟ ਦੇ ਰਹੇ ਹੋ? ਪਟਿਆਲੇ ਹਲਕੇ 'ਚ ਕਿੰਨੇ ਕੈਂਡੀਡੇਟ ਹੋਣਗੇ?
ਫਿਰ ਉਸ ਤੋਂ ਬਾਅਦ ਅਨੂ ਰੰਧਾਵਾ, ਕਾਂਗਰਸ ਦੇ ਟਕਸਾਲੀ ਆਗੂ ਜਸੀਰ ਰੰਧਾਵਾ ਦੀ ਬੇਟੀ ਹੈਗੀ ਹੈ। ਕੈਪਟਨ ਕਮਲਜੀਤ ਦੀ ਉਹਨਾਂ ਦੀ ਮਤਲਬ ਉਹਨਾਂ ਦੇ ਪਰਿਵਾਰ ਨੂੰ ਟਿਕਟ ਦਿੱਤੀ ਹੈਗੀ ਹੈ ਡੇਰਾ ਬੱਸੀ ਤੋਂ। ਫਿਰ ਰਾਜਲਾ ਜੀ, ਜਿਹੜੇ ਕਿ ਅਕਾਲੀ ਅਕਾਲੀ ਦੇ ਕਾਂਗਰਸ ਦੋਨਾਂ ਵਿੱਚ ਰਹੇ ਨੇ, ਜਦ ਕਿ ਇਹਨਾਂ ਸਾਰੇ ਹਲਕਿਆਂ 'ਚ ਇਹਦਾ ਥੋੜ੍ਹੀ ਦੇਵ ਮਾਨ ਕੈਨੇਡਾ ਤੋਂ, ਉਹਨਾਂ ਦਾ ਕੋਈ ਕਦੀ ਪਟਿਆਲੇ ਉੱਥੇ ਨਾਭੇ ਰਹੇ, ਨਾਭੇ ਰਹੇ।
ਸਮਾਣਾ। ਹੁਣ ਤੁਸੀਂ, ਮੈਂ ਉਹੀ ਪੁੱਛ ਰਿਹਾ, ਪਟਿਆਲੇ ਦੀਆਂ ਕਿੰਨੀ ਕੰਸਟੀਟਿਊਂਸੀਆਂ ਤੇ ਤੁਸੀਂ ਕੈਂਡੀਡੇਟ ਦੇਣ ਜਾ ਰਹੇ ਹੋ?
ਅਸੀਂ ਅਸੀਂ ਤਿੰਨ ਦਾ ਅਸੀਂ ਫੈਸਲਾ ਕਰ ਲਿਆ ਹੈਗਾ। ਤੇ ਦੇਖੋ ਅਸੀਂ, ਮੈਂ ਤੁਹਾਨੂੰ ਦੱਸ ਦੂੰਗਾ।
ਕਿਹੜੀਆਂ ਕਿਹੜੀਆਂ ਨਹੀਂ, ਕੰਸਟੀਟਿਊਂਸੀਆਂ ਦੱਸ ਦਿਓ, ਬੰਦੇ ਚਾਹੇ ਨਾ ਦੱਸੋ, ਕੰਸਟੀਟਿਊਂਸੀਆਂ ਕਿਹੜੀਆਂ ਨੇ?
ਦੇਖੋ, ਅਸੀਂ ਨਾਭਾ, ਪਟਿਆਲਾ ਟੂ ਤੇ ਸ਼ਤਰਾਣਾ, ਸ਼ਤਰਾਣਾ ਵੀ ਸਾਡਾ ਫਾਈਨਲ ਸਟੇਜ 'ਚ ਹੈ, ਫਾਈਨਲ ਹੋਣ ਨੂੰ।
ਇਹਦਾ ਮਤਲਬ ਤੁਸੀਂ ਸੰਜੇ ਸਿੰਘ ਦੇ ਖਾਸ ਖਾਸਮ ਖਾਸ ਕਰਨਵੀਰ ਟਿਵਾਣਾ ਦੇ ਖਿਲਾਫ ਕੈਂਡੀਡੇਟ ਉਤਾਰਨ ਜਾ ਰਹੇ ਹੋ।
ਸਾਡੇ ਵਾਸਤੇ ਸਾਡੇ ਵਾਸਤੇ ਸਾਡੇ ਵਾਸਤੇ ਸਾਡੇ ਵਾਸਤੇ ਖਾਸਮ ਖਾਸ ਦੀ ਗੱਲ ਕੋਈ ਨਹੀਂ ਜੀ। ਸਾਨੂੰ ਸਹੀ ਕੈਂਡੀਡੇਟ ਲੱਭਦਾ ਜਿਹਦੇ ਕ੍ਰੈਡੀਬਿਲਿਟੀ ਹੈਗੀ, ਕ੍ਰੈਡੈਂਸ਼ੀਅਲ ਹੈਗੇ, ਸਾਡੇ ਮੈਨੀਫੈਸਟੋ ਨਾਲ, ਜਿਹੜਾ ਕਿ ਅਸੀਂ ਚੋਣ ਜਿਹੜਾ ਅਸੀਂ ਮਨੋਰਥ ਪੱਤਰ ਪੰਜਾਬ ਬਾਰੇ ਵਿਜ਼ਨ ਡਾਕੂਮੈਂਟ ਜਾਰੀ ਕੀਤਾ, ਜਿਹੜਾ ਉਹਨਾਂ ਸਹਿਮਤ ਹੈਗਾ ਹੈ ਔਰ ਮੁੱਦਿਆਂ ਦੇ ਆਧਾਰ ਤੇ ਰਾਜਨੀਤੀ ਕਰਨਾ ਚਾਹੁੰਦਾ, ਨਾ ਕਿ ਚਿਹਰਿਆਂ ਦੀ ਰਾਜਨੀਤੀ ਕਰਨਾ ਚਾਹੁੰਦਾ ਹੈਗਾ। ਸਾਡੇ ਵਾਸਤੇ ਸੰਜੇ ਸਿੰਘ ਕੋਈ ਮੁੱਦਾ ਨਹੀਂ ਹੈਗਾ, ਨਾ ਕੇਜਰੀਵਾਲ ਮੁੱਦਾ ਹੈਗਾ, ਸਾਡੇ ਵਾਸਤੇ ਪੰਜਾਬ ਮੁੱਦਾ ਹੈ। ਅਸੀਂ ਅਸੀਂ ਲੜ ਰਹੇ ਹਾਂ, ਅਸੀਂ ਦੌੜ 'ਚ ਹੈ, ਅਸੀਂ ਸਰਕਾਰ ਬਣਾਉਣ ਦੀ ਦੌੜ 'ਚ ਨਹੀਂ, ਅਸੀਂ ਅਸੀਂ ਪੰਜਾਬ ਦੀ ਦੌੜ ਵਿੱਚ ਹੈ, ਪੰਜਾਬ ਦੀ ਦੌੜ 'ਚ ਹੈ, ਪੰਜਾਬ ਦੇ ਅਧਿਕਾਰਾਂ ਦੀ ਦੌੜ 'ਚ ਹੈਗੇ ਆ।
ਡਾਕਟਰ ਬਲਬੀਰ ਨੂੰ ਸਪੋਰਟ ਦੇਣ ਜਾ ਰਹੇ ਹੋ ਤੁਸੀਂ, ਉਹਨਾਂ ਨੂੰ ਸਪੋਰਟ ਦਿਓਗੇ?
ਨਹੀਂ, ਦੇਖੋ, ਬਲਬੀਰ ਮੈਂ ਮੇਰਾ ਉਹਨਾਂ ਕੋਈ ਮੇਰਾ ਮੈਂ ਉਹਦੇ ਖਿਲਾਫ ਨਹੀਂ ਹੈਗਾ ਕਿਸ ਤਰ੍ਹਾਂ ਵੀ। He is a nice person, ਉਹਨਾਂ ਚੰਗਾ, ਉਹਨਾਂ ਦਾ ਇੱਕ ਐਜ਼ ਅ ਡਾਕਟਰ ਵੀ ਠੀਕ ਨੇ ਉਹ ਤੇ, ਪਰ ਕਿਉਂਕਿ ਉਹਨਾਂ ਨੇ ਸਿਆਸਤ ਜਿਹੜੀ ਹੈਗੀ ਹੈ, ਜੇ ਉਹ ਜਿੱਤਦੇ ਨੇ ਜਾਂ ਹਾਰਦੇ ਨੇ, ਜੋ ਵੀ ਉਹਨਾਂ ਦੀ ਮਤਲਬ ਆਊਟਕਮ ਨਿਕਲੂਗਾ, ਪਰ ਕਿਉਂਕਿ ਉਹ ਐਸ ਉਹਨਾਂ ਨੇ ਪਿਛਲੇ ਦੋ ਸਾਲ 'ਚ ਆਮ ਆਦਮੀ ਪਾਰਟੀ ਦੀ ਉਹ ਸਿਆਸਤ ਕੀਤੀ ਹੈ, ਜਿਸ ਜਿਸ ਸਿਆਸਤ ਨੂੰ ਮੈਂ ਬਿਲਕੁਲ ਇੱਕ ਆਪਣੇ ਅਸੂਲਾਂ ਤੋਂ ਭਟਕੀ ਹੋਈ ਸਿਆਸਤ ਕਹਿੰਦਾ ਹੈਗਾ, ਔਰ ਜੋ ਉਹਨਾਂ ਨੇ ਪੰਜਾਬ ਬਾਰੇ ਸਟੈਂਡ ਲਿੱਤਾ, ਪਾਣੀਆਂ ਬਾਰੇ ਸਟੈਂਡ ਲਿੱਤਾ ਹੈਗਾ, ਜੋ ਪੰਜਾਬੀਅਤ ਬਾਰੇ ਉਹਨਾਂ ਦਾ ਸਟੈਂਡ ਹੈਗਾ ਹੈ ਕੇਜਰੀਵਾਲ ਦਾ ਜਾਂ ਇਸ ਦੀ ਆਮ ਆਦਮੀ ਪਾਰਟੀ ਦਾ, ਜੋ ਜਿਵੇਂ ਉਹਨੇ ਕੈਂਡੀਡੇਟ ਸਿਲੈਕਸ਼ਨ ਕੀਤੀ ਹੈ, ਆਪਣੇ ਜੋ ਸਵਰਾਜ ਦੀ ਭਾਵਨਾ ਦੇ ਨੂੰ ਕਤਲ ਕਰਕੇ, ਆਪਣੇ ਕੈਂਡੀਡੇਟਾਂ ਨੂੰ ਇਗਨੋਰ ਕਰਕੇ, ਜਿਵੇਂ ਉਹਨਾਂ ਨੇ ਪੈਸੇ, ਜਿਵੇਂ ਜੋ ਚਰਚਾ ਚੱਲਦੀ ਹੈ ਕਿ ਚਾਰ ਚਾਰ ਤਿੰਨ ਤਿੰਨ ਕਰੋੜ ਦੀਆਂ ਟਿਕਟਾਂ ਵੇਚੀਆਂ ਨੇ, ਉਸ ਨਿੱਘੀ ਹੋਈ ਸਿਆਸਤ ਨੂੰ ਜੇ ਉਹਨਾਂ ਨੇ ਕਰਨੀ ਹੈਗੀ ਤਾਂ ਮੈਂ ਸਪੋਰਟ ਕਰਨ ਨੂੰ ਤਿਆਰ ਨਹੀਂ। ਮੈਂ ਉਹਨਾਂ ਦਾ ਵਿਰੋਧ ਵੀ ਨਹੀਂ ਕਰਦਾ, ਮੈਂ ਉਹਨਾਂ ਦੀ ਸਪੋਰਟ ਵੀ ਨਹੀਂ ਕਰਦਾ।
ਆਏ ਸੀ ਤੁਹਾਡੇ ਕੋਲੇ ਉਹ,
ਮੇਰੇ ਕੋਲ ਆਏ ਸੀਗੇ, ਦੋਸਤ ਹੈਗੇ ਪੁਰਾਣੇ, ਜਾਣਦੇ ਨੇ, ਉਹਦੀ ਕੋਈ ਗੱਲ ਨਹੀਂ ਹੈਗੀ।
ਉਹਨਾਂ ਨੇ ਕਿਹਾ ਕਿ ਮੈਂ ਤੁਹਾਡੀ ਸਪੋਰਟ ਕੀਤੀ ਸੀ, ਮੇਰੀ ਵੀ ਕਰੋ।
ਹਾਂ, ਉਹਨਾਂ ਨੇ ਕਿਹਾ ਸੀਗਾ, ਪਰ ਉਦੋਂ ਇੱਕ ਆਦਰਸ਼ਵਾਦ ਦਾ ਯੁੱਗ ਸੀਗਾ, ਆਦਰਸ਼ਵਾਦ ਦਾ ਪੀਰੀਅਡ ਸੀਗਾ, ਸਾਰੇ ਲੋਕੀ ਇਮਾਨਦਾਰੀ ਦੀ ਰਾਜਨੀਤੀ ਵਾਸਤੇ ਆਏ ਸੀਗੇ। ਪਰ ਜੋ ਚਿਹਰਾ ਮੈਨੂੰ ਦੇਖਿਆ, ਮੈਂ ਦੇਖਿਆ ਜਾਂ ਹੁਣ ਪੰਜਾਬ ਦੇ ਹਜ਼ਾਰਾਂ ਵਲੰਟੀਅਰ ਦੇਖ ਰਹੇ ਨੇ, ਜੇ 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 ਬਲਬੀਰ ਸਿੰਘ ਉਹਨਾਂ ਨੂੰ ਚਿਹਰਾ ਕੇਜਰੀਵਾਲ ਦਾ ਨਹੀਂ ਦੇਖਿਆ ਦੋ ਸਾਲ ਜਾਂ ਹੁਣ ਵੀ ਨਹੀਂ ਦਿਖ ਰਿਹਾ, ਤਾਂ ਮੇਰੇ ਵਾਸਤੇ I can only feel sorry for him.
ਇੱਕ ਲੋਕ ਇਹ ਕਹਿੰਦੇ ਨੇ ਕਿ ਤੁਸੀਂ ਸੈਕਰੀਫਾਈਸ ਕਰਨ ਨੂੰ ਥੋੜ੍ਹਾ ਜਿਹਾ ਤਿਆਰ ਨਹੀਂ, ਕਿਉਂਕਿ ਲੋਕ ਤੁਹਾਡੀ ਅਗਵਾਈ ਕਬੂਲਣ ਨੂੰ ਤਿਆਰ ਨੇ, ਪਰ ਤੁਸੀਂ ਆਪਣੇ ਨਿੱਜੀ ਕੰਮਾਂ 'ਚ ਵੀ ਥੋੜ੍ਹਾ ਬਿਜ਼ੀ ਰਹਿੰਦੇ ਹੋ। ਲੋਕਾਂ ਨੂੰ ਲੱਗਦਾ ਕਿ ਤੁਹਾਨੂੰ ਛੱਡ ਕੇ ਪ੍ਰੋਪਰਲੀ ਅਗਵਾਈ ਦੇਣੀ ਚਾਹੀਦੀ ਹੈਗੀ।
ਨਹੀਂ, ਦੇਖੋ, ਮੈਂ ਪਾਰਲੀਮੈਂਟ ਹੁਣ ਸਾਰਾ ਮਹੀਨਾ ਮੇਰਾ, ਦੇਖੋ ਮੇਰਾ ਕੱਲ੍ਹ ਵੀ ਰਾਸ਼ਟਰਪਤੀ ਦੀ ਚਿੱਠੀ ਆਈ ਹੈ ਕਿ ਜਿਹੜਾ ਤੁਹਾਨੂੰ ਪਾਰਲੀਮੈਂਟ ਨੂੰ ਲਿਖਿਆ ਕਿ Dr Gandhi ਜਿਹੜਾ ਬਿੱਲ ਹੈਗਾ ਐਨ ਡੀ ਪੀ ਐਸ ਐਕਟ, ਉਹਨੂੰ ਧਾਰਾ ਇੱਕ ਸੌ ਸਤਾਰਾਂ ਥ੍ਰੀ ਦੇ ਅੰਦਰ ਉਹਨੂੰ ਡਿਸਕਸ ਕਰ ਲਓ ਤੁਸੀਂ। ਪਾਰਲੀਮੈਂਟ ਨੂੰ ਉਹਨੇ ਇਜਾਜ਼ਤ ਦਿੱਤੀ ਹੈ, ਡਾਇਰੈਕਟ ਕੀਤਾ ਹੈਗਾ ਕਿ ਉਹਨੂੰ ਡਿਸਕਸ ਕਰੋ, ਜਿਹੜਾ ਕਿ ਬਹੁਤ ਵੱਡਾ ਸਟੈਪ ਸੀਗਾ। ਸ਼ਾਇਦ ਸਰਕਾਰ ਨੇ ਭੇਜਿਆ, ਪਤਾ ਨਹੀਂ ਕਿਉਂ ਭੇਜਿਆ ਸੀ ਰਾਸ਼ਟਰਪਤੀ ਕੋਲ, ਉਹ ਤੇ ਮੈਂ ਲੱਗਿਆ ਹੋਇਆ ਹੈਗਾ ਜੀ। ਕੱਲ੍ਹ ਮੈਂ ਹੋਰ ਆਪਣੇ ਤੇ
ਨਹੀਂ ਨਹੀਂ, ਉਹ ਠੀਕ ਆ ਤੁਹਾਡੀ ਗੱਲ। ਲੋਕ ਕਹਿੰਦੇ ਆ ਕਿ ਜਿਵੇਂ ਤੁਹਾਡੀ ਪਰਸਨਲ ਪ੍ਰੈਕਟਿਸ ਆ, ਮੰਨ ਲਓ ਤੁਸੀਂ ਪ੍ਰੈਕਟਿਸ ਕਰਦੇ ਹੋ, ਹਾਲਾਂਕਿ ਘਰ ਵੀ ਚਲਾਉਣਾ ਹੁੰਦਾ, ਮੈਂ ਇਹ ਨਹੀਂ ਕਹਿ ਰਿਹਾ, ਮੈਂ ਕਹਿ ਰਿਹਾ ਲੋਕ ਲੋਕਾਂ ਨੂੰ ਲੱਗਦਾ ਹੈਗਾ ਕਿ ਤੁਹਾਨੂੰ ਛੱਡ ਦੇਣਾ ਚਾਹੀਦਾ ਸਭ ਕੁਝ।
ਨਹੀਂ ਦੇਖੋ ਪ੍ਰੈਕਟਿਸ ਤਾਂ ਦੇਖੋ ਪ੍ਰੈਕਟਿਸ ਤਾਂ ਆਮ ਆਮ ਇਨ ਦਾ ਪਾਰਲੀਮੈਂਟ ਔਰ I am at my home. ਆਪਣੇ ਹਲਕੇ 'ਚ ਮੇਰੇ ਸਾਢੇ ਨੌ ਸੌ ਪ੍ਰੋਜੈਕਟ ਚੱਲਦੇ ਪਏ ਆ, ਕਦੇ ਕਿਤੇ ਜਾ, ਕਦੇ ਕਿਤੇ ਜਾ। ਕਿੰਨੇ ਕਿੰਨੇ ਪ੍ਰੋਜੈਕਟਾਂ ਦੇ ਮੈਨੂੰ ਦੇਖਣੇ ਪੈਂਦਾ। ਰੇਲਵੇ ਦੇ ਪ੍ਰੋਜੈਕਟ ਦਾ ਹਰ ਹਫਤੇ ਰੇਲ ਫੋਲੋਅਪ ਕਰ, ਰੇਲਵੇ ਪ੍ਰੋਜੈਕਟਾਂ ਦਾ ਹਰ ਹਫਤੇ ਮਿਲਣਾ ਪੈਂਦਾ ਰੇਲਵੇ ਦੇ ਅਧਿਕਾਰੀਆਂ ਨੂੰ। ਇੱਕ ਮੀਟਿੰਗ ਹੋਈ ਸੀ ਪਿੱਛੇ ਜੇ ਦਸ ਦਿਨ ਪਹਿਲਾਂ, ਇੱਕ ਮੀਟਿੰਗ ਸੋਲਾਂ ਤਰੀਕ ਨੂੰ ਸਾਢੇ ਸਾਢੇ ਛੇ ਵਜੇ ਸਾਰੇ ਰੇਲ ਰੇਲ ਅਧਿਕਾਰੀਆਂ ਨਾਲ ਮੀਟਿੰਗ ਹੈਗੀ ਹੈ। ਤੇ ਜਿਹੜੇ ਤਿੰਨੇ ਪ੍ਰੋਜੈਕਟ ਹੈਗੇ ਸਾਡੇ, ਇਲੈਕਟ੍ਰੀਫਿਕੇਸ਼ਨ ਦਾ, ਡਬਲਿੰਗ ਦਾ ਰਾਜਪੁਰਾ ਬਠਿੰਡਾ ਲਾਈਨ ਦਾ, ਤੇ ਵੱਡੀ ਗੱਲ ਹੈ ਰਾਜਪੁਰਾ ਮੋਹਾਲੀ ਰੇਲ ਲਾਈਨ ਦਾ, ਉਹਦਾ ਜਿਹੜਾ ਐਕੁਲੇਸ਼ਨ ਸਰਵੇ ਹੋ ਗਿਆ, ਉਹਦਾ ਐਸਟੀਮੇਟ ਬਣ ਗਿਆ ਹੈਗਾ, ਉਹ ਪਾਸ ਕਰਾਉਣਾ ਹੈਗਾ। ਮੈਂ ਕੱਲ੍ਹ ਮਿਲਿਆ ਸੀ ਉੱਥੇ ਮੰਤਰੀ ਨੂੰ, ਉਹ ਕਹਿੰਦਾ ਸੀ ਇਹਨਾਂ ਦਾ ਹੁਣ ਜਿਹੜਾ ਤੁਹਾਡਾ ਇਹਦਾ ਟੋਟਲ ਜਿਹੜਾ ਬਜਟ ਕਿੰਨਾ ਲੱਗਣਾ ਹੈਗਾ, ਉਹ ਸਾਡਾ ਫਾਈਨਲ ਹੋ ਰਿਹਾ ਹੈਗਾ, ਤੇ ਅਸੀਂ ਉਮੀਦ ਹੈ ਕਿ ਉਹ ਵੀ।
ਇੱਕ ਇਹ ਕਿਹਾ ਜਾਂਦਾ ਕਿ ਉਹੀ ਸਪਾਇਲਰ ਵਾਲੀ ਭੂਮਿਕਾ ਆ ਜਾਂਦੀ ਹੈ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਜਿੱਤਣ ਨਹੀਂ ਦੇਣਾ, ਇਸ ਕਰਕੇ ਕਰ ਰਹੇ ਹੋ, ਕਿਉਂਕਿ ਤੁਹਾਡੇ ਜਿੱਤਣ ਦੀ ਤਾਂ ਕੋਈ ਇਹ ਇਹ ਵਾਰ-ਵਾਰ ਕਿਹਾ ਜਾਂਦਾ ਹੈ।
ਨਹੀਂ, ਸਪੋਇਲਰ ਸਪੋਇਲਰ ਨਹੀਂ ਨਹੀਂ, ਮੇਰਾ ਮੈਂ ਦੱਸਾਂ, ਮੇਰੇ ਮੇਰੇ ਵਾਸਤੇ Kejriwal is no issue.
ਮੇਰੇ ਵਾਸਤੇ ਕੇਜਰੀਵਾਲ ਇਸ਼ੂ ਨਹੀਂ ਹੈ ਕੋਈ। ਮੇਰੀ ਮੇਰੀ ਮੇਰਾ ਇਸ਼ੂ ਹੈਗਾ ਕਿ ਪੰਜਾਬ ਨੂੰ ਜਿਹੜਾ ਬੇਦਾਵਾ ਅਕਾਲੀ ਦਲ ਨੇ ਲਿਖ ਦਿੱਤਾ, ਜਿਹੜੀ ਰੀਜਨਲ ਪਾਰਟੀ ਦਾ ਰੋਲ ਇਹਨਾਂ ਪਲੇ ਕੀਤ ਕਰਨਾ ਸੀਗਾ ਜਾਂ ਕਰਦੀ ਰਹੀ ਕਿਸੇ ਵੇਲੇ, ਉਹ ਜੋ ਪੰਜਾਬ ਦੇ ਹਿੱਤਾਂ ਦੀ ਨੁਮਾਇੰਦਗੀ ਕਰਦੀ ਸੀ ਕਿਸੇ ਵੇਲੇ, ਜੋ ਕਰਨੀ ਸੀ, ਉਹ ਮੈਦਾਨ ਛੱਡ ਕੇ ਭੱਜ ਗਏ ਨੇ। ਇਸ ਕਰਕੇ ਪੰਜਾਬ ਨੂੰ ਅੱਜ ਇੱਕ ਮਜ਼ਬੂਤ ਖੇਤਰੀ ਪਾਰਟੀ ਦੀ ਲੋੜ ਹੈਗੀ ਹੈ, ਜਿਹੜੀ ਖੇਤਰੀ ਮੰਗਾਂ ਦੇ ਉੱਤੇ ਸੈਂਟਰ ਨਾਲ ਆਪਣੀ ਇੱਕ ਜੱਦੋ-ਜਹਿਦ ਕਰਕੇ ਪੰਜਾਬ ਦੇ ਜਿਹੜੇ ਜਿਹੜੇ ਚਿਰਾਂ ਤੋਂ ਲਮਕਦੇ ਮੁੱਦੇ ਹੈਗੇ, ਜਿਸ ਪਾਣੀ ਦਾ ਮੁੱਦਾ ਅਹਿਮ ਮੁੱਦਾ ਸ਼ਾਮਲ ਹੈ, ਉਹਦੇ ਵਾਸਤੇ ਸੰਘਰਸ਼ ਕਰ ਸਕੇ। ਕੇਜਰੀਵਾਲ ਕੇਜਰੀਵਾਲ ਇਸ਼ੂ ਕੀ ਹੈ ਮੇਰੇ ਵਾਸਤੇ? Who is Kejriwal? Why ਮੈਂ ਐ ਨਹੀਂ ਕਿ ਮੈਂ I I I don't have respect, ਜਿੰਨੀ ਮੈਂ ਆਮ ਆਦਮੀ respect, I respect for that matter, ਪਰ ਪਰ ਜਿਵੇਂ ਕਹੋ ਕਿ ਮੈਂ ਸਭ ਕੁਝ ਕੇਜਰੀਵਾਲ ਵਾਸਤੇ ਕਰ ਰਿਹਾ, ਉਹਨੂੰ ਹਰਾਉਣ ਵਾਸਤੇ ਕਰ ਰਿਹਾ, ਉਹ ਮੇਰੇ ਵਾਸਤੇ ਕੋਈ ਮੁੱਦਾ ਨਹੀਂ ਹੈਗਾ। ਔਰ ਆਮ ਆਦਮੀ ਪਾਰਟੀ ਬਾਈ ਦੀ ਵੇ ਆਪਣੀਆਂ ਕਰਤੂਤਾਂ ਕਰਕੇ ਹਾਰ ਰਹੀ ਹੈ, ਗਾਂਧੀ ਕਰਕੇ ਨਹੀਂ ਹਾਰ ਰਹੀ।
ਲੋਕ ਕਹਿੰਦੇ ਲਗਾਤਾਰ ਆਮ ਆਦਮੀ ਪਾਰਟੀ ਤੇ ਅਟੈਕ ਕਰਦੇ ਨੇ, ਪਰ ਤੁਸੀਂ ਆਮ ਆਦਮੀ ਪਾਰਟੀ ਦੇ ਐਮਪੀ ਵੀ ਹੋ, ਛੱਡ ਨਹੀਂ ਰਹੇ ਸੀਟ।
ਹਾਂ, ਨਹੀਂ, ਉਹ ਨਹੀਂ ਉਹ ਨਹੀਂ ਕੱਢ ਰਿਹਾ। ਮੈਂ ਤਾਂ ਕੱਢੋ ਮੈਨੂੰ, ਮੈਂ ਤਾਂ ਐਕਸਪਲੇਨ ਦੇ ਚੁੱਕਿਆ। ਉਹ ਨਹੀਂ ਕੱਢ ਰਹੇ ਨਾ ਮੈਨੂੰ, ਮੈਂ ਕਿਉਂ ਛੱਡਾਂ? ਮੈਂ ਤਾਂ ਮੈਂ ਤਾਂ ਪਟਿਆਲੇ ਦੇ ਹਲਕੇ ਲੋਕਾਂ ਨੇ ਚੁਣਿਆ, ਮੈਂ ਆਪਣੇ ਕੰਮ ਕਰ ਰਿਹਾ, ਤਸੱਲੀ ਬਖਸ਼ ਢੰਗ ਨਾਲ ਕਰ ਰਿਹਾ। It is his call, the the it he should take the call, he should expel me. ਲੋਕੀ ਕੱਢਦੇ ਨੇ ਪਾਰਟੀ ਦੇ ਲੋਕਾਂ ਨੂੰ, ਜੇ ਤੁਹਾਨੂੰ ਲੱਗਦਾ ਕਿ ਬੰਦਾ ਸਾਡਾ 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 ਕਹਿਣਾ ਨਹੀਂ ਮੰਨ ਰਿਹਾ। ਮੈਂ
ਆਮ ਆਦਮੀ ਪਾਰਟੀ ਵਾਲੇ ਇਹ ਕਹਿੰਦੇ ਨੇ ਕਿ ਅਟੈਕ ਸਾਡੇ ਤੇ ਜ਼ਿਆਦਾ ਰੱਖਦੇ ਨੇ, ਕੈਪਟਨ ਅਮਰਿੰਦਰ ਸਿੰਘ ਦੇ ਗੜ੍ਹ 'ਚ ਬਹਿ ਕੇ ਕੈਪਟਨ ਅਮਰਿੰਦਰ ਸਿੰਘ ਤੇ ਅਟੈਕ ਘੱਟ ਹੁੰਦਾ, ਕਾਂਗਰਸ ਤੇ ਅਟੈਕ ਘੱਟ ਹੁੰਦਾ।
ਨਹੀਂ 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 ਮੇਰਾ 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 ਕੱਲ ਵੀ ਅਕਾਲੀ ਅਕਾਲੀ ਮੇਰਾ ਬਿਆਨ ਲੱਗਿਆ ਅਕਾਲੀ ਖਿਲਾਫ, ਮੇਰਾ ਪਿਛਲੇ ਹਫਤੇ ਕੈਪਟਨ ਦੇ ਬਿਆਨ ਲੱਗਿਆ ਹੈਗਾ। ਹਰ ਰੋਜ਼ ਮੇਰੇ ਬਿਆਨ ਲੱਗਦੇ ਨੇ, ਅਕਾਲੀ ਦਲ ਦੇ ਖਿਲਾਫ ਲੱਗਦੇ ਨੇ, ਤੇ ਉਹ ਇੱਕ ਕਹਿਣਾ ਹੀ ਗਲਤ ਹੈ। ਉਹ ਅਸਲ 'ਚ ਉਹਨਾਂ ਨੂੰ ਮੇਰੇ ਬਾਰੇ ਅਬਸੈਸਡ ਹੈਗੇ ਵੀ ਗਾਂਧੀ ਖਰੇ ਕੀ ਕਰ ਦਊਗਾ।
ਅਸੈਸਮੈਂਟ ਅਸੈਸ ਕਿਵੇਂ ਕਰ ਰਹੇ ਹੋ ਤੁਸੀਂ ਪੰਜਾਬ ਨੂੰ? ਕਿਹੜਾ ਪੰਜਾਬ 'ਚ ਅਪਰ ਹੈਂਡ ਹੈਗਾ, ਸਰਕਾਰ ਕਿਹਦੀ ਬਣਨ ਜਾ ਰਹੀ ਹੈ?
ਦੇਖੋ, ਸਰਕਾਰ ਮਤਲਬ ਮੁਕਾਬਲਾ ਅੱਜ ਦੀ ਤਰੀਕ 'ਚ, ਕੱਲ੍ਹ ਨੂੰ ਆਮ ਆਦਮੀ ਪਾਰਟੀ ਦੀ ਹਾਲਤ ਹੋਰ ਪਤਲੀ ਹੋ ਜਾਵੇ ਮੈਂ ਕਹਿ ਨਹੀਂ ਸਕਦਾ। ਅੱਜ ਦੀ ਤਰੀਕ 'ਚ ਜਿਵੇਂ ਅੱਜ ਤੋਂ ਛੇ ਮਹੀਨੇ ਪਹਿਲਾਂ ਆਮ ਆਦਮੀ ਪਾਰਟੀ ਦੀ ਸਪਸ਼ਟ ਸਰਕਾਰ ਬਣਦੀ ਦਿਖਾਈ ਦੇ ਰਹੀ ਸੀਗੀ, ਕਿਤੇ ਅੱਗੇ ਸੀਗੀ ਅਕਾਲੀ ਦਲ ਤੇ ਕਾਂਗਰਸ ਕੋਲੋਂ। ਅੱਜ ਛੇ ਮਹੀਨੇ ਬਾਅਦ ਆਮ ਆਦਮੀ ਪਾਰਟੀ ਦਾ ਉਹ ਗ੍ਰਾਫ ਕਿਤੇ ਥੱਲੇ ਆਇਆ ਹੈਗਾ, ਪਰ ਉਸ ਦੇ ਬਾਵਜੂਦ ਅੱਜ ਦੀ ਤਰੀਕ ਜੋ ਮੁਕਾਬਲਾ ਹੈਗਾ ਆਮ ਆਦਮੀ ਪਾਰਟੀ ਦੇ ਕਾਂਗਰਸ ਵਿਚਕਾਰ ਹੈਗਾ, ਅਕਾਲੀ ਦਲ ਫੇਰ ਵੀ ਕਿਤੇ ਨਹੀਂ ਹੈਗਾ। ਔਰ ਆਉਣ ਵਾਲੇ ਸਮੇਂ 'ਚ ਇਹ ਆਮ ਆਦਮੀ ਪਾਰਟੀ ਦਾ ਗ੍ਰਾਫ ਤੇਜ਼ੀ ਨਾਲ ਕਿੰਨਾ ਗਿਰਦਾ, ਕਿੰਨੀ ਕਿੰਨਾ ਕੁ ਸੰਭਾਲ ਪਾਉਂਦੇ ਨੇ, ਕਿੰਨੇ ਕੁ ਸਹੀ ਕੈਂਡੀਡੇਟ ਉਤਾਰ ਪਾਉਂਦੇ ਨੇ, ਪੁਰਾਣੇ ਦੀ ਥਾਂ 'ਤੇ ਕਿੰਨਾ ਵਲੰਟੀਅਰ ਨੂੰ ਕਦਰ ਕਰਦੇ ਨੇ, ਉਹਨਾਂ ਦੀ ਕਹਿਣਾ ਮੰਨਦੇ ਨੇ, ਉਹਦੇ ਡਿਪੈਂਡ ਕਰਦਾ ਕਿ ਪੰਜਾਬ ਦਾ ਸਿਆਸੀ ਦ੍ਰਿਸ਼ ਕੀ ਹੋਊਗਾ ਜਾਂ ਚੋਣ ਚੋਣਾਂ ਦੇ ਨਤੀਜੇ ਕੀ।
ਤੁਸੀਂ ਫਿਰ ਕਿੱਥੇ ਰਹੋਗੇ? ਤੁਸੀਂ ਇਲੈਕਸ਼ਨ ਕਿਉਂ ਲੜ ਰਹੇ ਹੋ? ਤੁਹਾਡੀ ਪਾਰਟੀ 'ਚ ਕੋਈ ਆਉਣਗੀਆਂ ਸੀਟਾਂ ਪੰਜ ਚਾਰ?
ਅਸੀਂ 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 ਤਾਂ ਇਲੈਕਸ਼ਨ ਇਸ ਕਰਕੇ ਲੜ ਰਹੇ ਹਾਂ ਕਿ ਇਸ ਇਸ ਸਿਆਸੀ ਤੌਰ 'ਤੇ ਭਖੇ ਹੋਏ ਮਾਹੌਲ ਵਿੱਚ ਜੇਕਰ ਅਸੀਂ ਆਪਣੇ idea of Punjab versus idea of Akali Dal versus idea of Congress versus idea of ਆਪ, ਇੱਕ ਬਰਾਬਰ ਦਾ ਆਈਡੀਆ ਅਸੀਂ ਲੋਕਾਂ ਤੱਕ ਲੈ ਕੇ ਜਾਣਾ, ਖੇਤਰੀ ਜਿਹੜਾ ਟੂ ਵੀ ਆਪਾਂ ਕਹਿੰਦੇ ਆ ਕਿ ਆਪਾਂ ਨਵ ਖੇਤਰੀਵਾਦ ਦਾ ਪੁਨਰਜੀਵਿਤ ਕਰਨਾ ਹੈਗਾ, we have to reinvent, ਖੋਜਣਾ ਹੈਗਾ ਕਿ ਇੱਕੀਵੀਂ ਸਦੀ ਦਾ ਖੇਤਰੀਵਾਦ ਕਿੱਦਾਂ ਦਾ ਹੋਊਗਾ, ਕਿਉਂਕਿ ਵੀਹਵੀਂ ਸਦੀ ਦਾ ਖੇਤਰੀਵਾਦ ਸੀਗਾ ਜਿਹਦੀ ਬਾਦਲ ਨੁਮਾਇੰਦਗੀ ਕਰਦੇ ਸੀਗੇ ਜਾਂ ਹੋਰ ਹਿੰਦੁਸਤਾਨ 'ਚ ਲੱਗ ਉਹ ਉਹ ਆਤਮਸਾਤ ਕਰ ਗਿਆ ਆਪਣੇ ਹਿੱਤਾਂ ਨੂੰ ਕਾਰਪੋਰੇਟ ਸੈਕਟਰ ਨਾਲ ਜਾਂ ਇੰਡੀਅਨ ਪੋਲੀਟੀਕਲ ਲੀਡ ਬੀਜੇਪੀ ਨਾਲ। ਹੁਣ ਪੰਜਾਬ ਨੂੰ ਉਹਨਾਂ ਦਾ ਕੋਈ ਲਾਗਾ ਦੇਗਾ ਨਹੀਂ ਹੈਗਾ, ਪੰਜਾਬ ਨੂੰ ਕੋਈ ਹਿੱਤ ਨਹੀਂ ਹੈਗਾ। ਪੰਜਾਬ ਨੂੰ ਇੱਕੀਵੀਂ ਸਦੀ ਦੇ ਹਾਣ ਦਾ, ਜਿਹੜਾ ਪੰਜਾਬ ਦੇ ਇੱਕੀਵੀਂ ਸਦੀ ਦੀਆਂ ਸਿਆਸੀ ਆਕਾਂਖਸ਼ਾਵਾਂ ਹੈਗੀਆਂ, ਖੇਤਰੀ ਆਕਾਂਖਸ਼ਾਵਾਂ ਹੈਗੀਆਂ, ਭਾਸ਼ਾਈ ਤੇ ਸੱਭਿਆਚਾਰਕ ਆਕਾਂਖਸ਼ਾਵਾਂ ਹੈਗੀਆਂ, ਯੂਥ ਦੀਆਂ ਹੈਗੀਆਂ, ਔਰਤਾਂ ਦੀਆਂ ਹੈਗੀਆਂ, ਉਹਨੂੰ ਪੂਰਾ ਕਰਨ ਵਾਲਾ ਇੱਕ ਨਵ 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 ਖੇਤਰੀਵਾਦ ਦਾ ਇੱਕ ਸਕੋਪ ਪਿਆ ਪੰਜਾਬ, ਜਿਹੜਾ ਅਸੀਂ ਖੱਪਾ ਖੱਪਾ ਭਰਨਾ, ਉਹ ਖੱਪਾ ਜੀ ਤੋਂ ਅਕਾਲੀ ਦਲ ਭਗੌੜਾ ਹੋ ਗਿਆ।
ਇਹ ਸਨ ਧਰਮਵੀਰ ਗਾਂਧੀ, ਜਿਨ੍ਹਾਂ ਦਾ ਕਹਿਣਾ ਕਿ ਡਾਕਟਰ ਬਲਬੀਰ ਦੀ ਉਹ ਸਪੋਰਟ ਨਹੀਂ ਕਰਨਗੇ ਕਿਉਂਕਿ ਉਹ ਉਸੇ ਪਾਰਟੀ ਨਾਲ ਸੰਬੰਧ ਰੱਖਦੇ ਨੇ, ਉਸੇ ਅਰਵਿੰਦ ਕੇਜਰੀਵਾਲ ਨਾਲ ਸੰਬੰਧ ਰੱਖਦੇ ਨੇ ਜਿਨ੍ਹਾਂ ਨਾਲ ਉਹਨਾਂ ਦੀ ਸਹਿਮਤੀ ਹੈ। ਦੂਜੀ ਗੱਲ ਉਹਨਾਂ ਨੇ ਕਹੀ ਹੈ ਕਿ ਪੰਜਾਬ 'ਚ ਮੁਕਾਬਲਾ ਫਿਲਹਾਲ ਕਾਂਗਰਸ ਤੇ ਆਮ ਆਦਮੀ ਪਾਰਟੀ 'ਚ ਨਜ਼ਰ ਆ ਰਿਹਾ ਔਰ ਉਹ ਇਲੈਕਸ਼ਨ ਇਸ ਕਰਕੇ ਲੜ ਰਹੇ ਨੇ, ਉਹਨਾਂ ਦਾ ਦਾਅਵਾ ਕਿ ਸਾਡਾ ਆਈਡੀਆ ਵੀ ਇਲੈਕਸ਼ਨ ਦੇ ਟਾਈਮ ਲੋਕਾਂ 'ਚ ਜਾਵੇ, ਅਸੀਂ ਕਿਸੇ ਨੂੰ ਹਰਾਉਣ ਜਾਂ ਜਿਤਾਉਣ ਲਈ ਚੋਣ ਨਹੀਂ ਲੜ ਰਹੇ ਹਾਂ। ਕੈਮਰਾਮੈਨ ਅਮਿਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।